ਜੀ ਸਰ, ਜਿਹੜਾ ਅੱਜ ਪੈਟਰੋਲ ਦੀ ਸੇਵਾ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਦਿੱਲੀ ਲਈ ਰਵਾਨਾ ਹੋ ਰਹੇ ਹਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬਹੁਤ ਲੰਬੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਇੱਕ ਸੰਘਰਸ਼ ਲੜ ਰਹੀਆਂ। ਦੇਖੋ, ਹਰੇਕ ਕੋਈ ਨਵਾਂ ਸਾਲ ਕਿਸੇ ਮਾਤਾ ਤੇ, ਕਿਸੇ ਬਾਬਾ ਜੀ ਤੇ, ਕਿਸੇ ਨਾ ਕਿਸੇ ਡੇਰੇ ਤੇ ਜਾ ਕੇ ਜਾਂ ਕਿਤੇ ਇੰਜੋਇਮੈਂਟ ਕਰਕੇ ਮਨਾਉਂਦੇ ਆ, ਪਰ ਜਿਹੜਾ ਅੱਜ ਮੇਰੇ ਦਿਲ ਦੀ ਭਾਵਨਾ ਸੀਗੀ, ਮੇਰੇ ਦਿਲ ਦਾ ਭਾਵਨਾ ਇਹ ਸੀਗੀ, ਇਸ ਤੋਂ ਵੱਡੀ ਕੋਈ ਯਾਤਰਾ ਨਹੀਂ ਹੈਗੀ। ਜਿਹੜੀ ਅੱਜ ਅਸੀਂ ਦਿੱਲੀ ਜਾ ਰਹੇ ਹਾਂ, ਇਸ ਤੋਂ ਵੱਡੀ ਕੋਈ ਯਾਤਰਾ ਹੈ ਨਹੀਂ ਗੀ। ਤੇ ਅੱਜ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿਹੜੇ ਲੁਧਿਆਣੇ ਦੇ ਵਿੱਚ ਕੋਈ ਭੁੱਖ ਹੜਤਾਲ ਦਾ ਧਰਨਾ ਲਾ ਰਿਹਾ, ਕੋਈ ਕੁਛ ਲਾ ਰਿਹਾ, ਮੈਂ ਉਹਨਾਂ ਨੂੰ ਅਪੀਲ ਕਰਦਾ ਭਈ ਆਪਾਂ ਇੱਥੋਂ ਦੀ ਬਜਾਏ ਉਹਨਾਂ ਦਾ ਉੱਥੇ ਜਾ ਕੇ ਮੋਰਚਾ ਫਤਿਹ ਕਰਾਈਏ, ਉਹਨਾਂ ਦੇ ਸੰਘਰਸ਼ ਦੇ ਨਾਲ ਮੋਢੇ ਦਾ ਨਾਲ ਮੋਢਾ ਲਾਈਏ, ਤਾਂ ਕਿ ਜੋ ਸਾਡੇ ਕਿਸਾਨ ਵੀਰ ਨੇ ਵਾਪਸੀ ਵੀ ਆਉਣਾ ਚਾਹੁੰਦੇ ਆ, ਵੀ ਆਪਾਂ ਉਹਨਾਂ ਨੂੰ ਘਟਣ ਨਾ ਦਈਏ, ਉਹਨਾਂ ਦੀ ਗਿਣਤੀ ਵੱਧਦੀ ਰਵੇ। ਤੇ ਤਾਂ ਅੱਜ ਮੈਂ 15 ਤੋਂ 17 ਗੱਡੀਆਂ ਇੱਥੋਂ ਲੈ ਕੇ ਜਾ ਰਿਹਾ ਵਾਂ। ਆਪਣਾ ਸੇਵ ਦਾ ਲਾਈਫ ਐਨਜੀਓ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ, ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਣ ਦੇ ਨਾਤੇ ਇੱਥੋਂ ਗੱਡੀਆਂ ਲੈ ਕੇ ਜਾ ਰਿਹਾ। ਤੇ ਅੱਗੇ ਜਿਵੇਂ ਕਿ ਸਾਡੇ ਯਾਰ ਮਿੱਤਰ ਅੱਗੇ ਵੀ ਖੜ੍ਹੇ ਨੇ, ਦੋਰਾਹੇ, ਖੰਨੇ, ਅੰਬਾਲਾ, ਤੇ ਅਸੀਂ ਅੱਗੇ ਤੋਂ ਅੱਗੇ ਜੱਥਾ ਚੱਲਦਾ ਜਾਣਾ। ਹੁਣ ਅਸੀਂ ਉੱਥੇ ਸਿੰਘੂ ਬਾਰਡਰ ਜਾ ਕੇ ਅੱਜ ਦੀ ਜਿਹੜੀ ਰਾਤ ਹੈ ਤੇ ਆਪਣਾ ਨਵਾਂ ਸਾਲ ਹੈ, ਅਸੀਂ ਕਿਸਾਨਾਂ ਦੇ ਨਾਲ ਆ। ਨਵਾਂ ਸਾਲ ਕਿਸਾਨ ਦੇ ਨਾਲ, ਤੇ ਕਿਸਾਨ ਹੈ ਤਾਂ ਜਹਾਨ ਹੈ, ਜੇ ਅੰਨ ਨਹੀਂ ਤਾਂ ਧਨ ਵੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।